ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪਰਦਾ ਵੀਡੀਓ ਬਾਰੇ। ਮੱਤ ਤੇ ਪਰਦਾ ਵੀਡੀਓ ਵਿੱਚ ਪੁਲਿਸ ਦੁਬਾਰਾ ਤੋਂ ਆਂਦੀ ਹੈ ਵਿੱਕੀ ਦੇ ਘਰ ਤੇ ਅੱਗੋਂ ਮੰਮੀ ਤੇ ਪ੍ਰੀਤ ਕੀ ਕਹਿੰਦੀਆਂ ਨੇ, ਇਸ ਬਾਰੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਭੂਆ ਦੇ ਘਰੋਂ ਨਿਕਲਣ ਤੋਂ ਬਾਅਦ ਵਿੱਕੀ ਕਿੱਥੇ ਜਾਂਦਾ ਹੈ, ਇਸ ਗੱਲ ਦਾ ਪਤਾ ਭੂਆ ਨੂੰ ਵੀ ਨਹੀਂ ਹੁੰਦਾ। ਵਿੱਕੀ ਜਾਂਦਾ ਹੈ ਆਪਣੇ ਘਰ। ਵਿੱਕੀ ਜਦੋਂ ਆਪਣੇ ਘਰ ਜਾਂਦਾ ਹੈ ਤੇ ਅੱਗੋਂ ਉਸ ਨੂੰ ਗੇਟ ਤੇ ਤਾਲਾ ਲੱਗਿਆ ਮਿਲਦਾ ਹੈ ਤੇ ਉਹ ਸੋਚਦਾ ਹੈ ਕਿ ਮੰਮੀ ਤੇ ਪ੍ਰੀਤ ਕਿੱਥੇ ਚਲੇ ਗਏ ਹਨ ਤੇ ਉਹ ਕਹਿੰਦਾ ਹੈ ਕਿ ਚਲੋ ਮੈਂ ਕੁਝ ਟਾਈਮ ਵੇਟ ਕਰ ਲੈਂਦਾ ਹਾਂ। ਉਹ ਆਪਣੇ ਘਰ ਗੇਟ ਦੇ ਬਾਹਰ ਖੜ੍ਹਿਆ ਹੁੰਦਾ ਹੈ ਤੇ ਆਉਂਦੇ ਜਾਂਦੇ ਪਿੰਡ ਦੇ ਲੋਕ ਉਸ ਨੂੰ ਦੇਖਦੇ ਹਨ, ਕਿਉਂਕਿ ਉਹਨਾਂ ਸਭ ਪਿੰਡ ਵਾਲਿਆਂ ਨੂੰ ਪਤਾ ਹੁੰਦਾ ਹੈ ਕਿ ਇਹਨਾਂ ਦੇ ਘਰ ਪਹਿਲਾਂ ਇੱਕ ਦਿਨ ਪੁਲਿਸ ਆ ਕੇ ਗਈ ਸੀ ਤੇ ਪੁਲਿਸ ਵਿੱਕੀ ਦੀ ਤਲਾਸ਼ ਕਰ ਰਹੀ ਹੈ। ਪਰ ਵਿੱਕੀ ਇਸ ਗੱਲ ਤੋਂ ਅਣਜਾਣ ਹੁੰਦਾ ਹੈ ਤੇ ਉਹ ਉੱਥੇ ਖੜ੍ਹਾ ਉਹਨਾਂ ਦੀ ਵੇਟ ਕਰਦਾ ਹੈ। ਜਦੋਂ ਪ੍ਰੀਤ ਤੇ ਮੰਮੀ ਘਰ ਆਉਂਦੇ ਹਨ ਤੇ ਉਹ ਵਿੱਕੀ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਤੇ ਜਲਦੀ ਨਾਲ ਅੰਦਰ ਜਾਂਦੇ ਹਨ ਤੇ ਵਿੱਕੀ ਨੂੰ ਪੁੱਛਦੇ ਹਨ ਕਿ ਤੂੰ ਆਹ ਕੀ ਸਿਆਪਾ ਪਾ ਰੱਖਿਆ ਹੈ, ਪੁਲਿਸ ਤੇਰੇ ਪਿੱਛੇ ਕਿਉਂ ਲੱਗੀ ਹੈ? ਤੇ ਵਿੱਕੀ ਕਹਿੰਦਾ ਹੈ ਕਿ ਮੈਂ ਤੁਹਾਨੂੰ ਸਾਰੀ ਗੱਲ ਸਮਝਾਉਂਦਾ ਹਾਂ। ਵਿੱਕੀ ਕਹਿੰਦਾ ਹੈ ਕਿ ਗਲਤੀ ਮੇਰੇ ਨਾਲ ਦੇ ਨੇ ਕੀਤੀ ਹੈ, ਪਰ ਪੁਲਿਸ ਨੂੰ ਮੇਰੇ ਤੇ ਵੀ ਸ਼ੱਕ ਹੋ ਗਿਆ ਹੈ, ਇਸ ਕਰਕੇ ਮੈਂ ਆਪਣੇ ਆਪ ਨੂੰ ਬਚਾਉਣ ਲਈ ਇੱਧਰ ਉੱਧਰ ਜਾ ਰਿਹਾ ਹਾਂ, ਪਰ ਤੁਸੀਂ ਜ਼ਿਆਦਾ ਰੌਲਾ ਨਾ ਪਾਓ, ਕਿਤੇ ਇਹ ਨਾ ਹੋਵੇ ਕਿ ਪੁਲਿਸ ਨੂੰ ਮੇਰੇ ਇੱਥੇ ਆਉਣ ਦਾ ਵੀ ਪਤਾ ਲੱਗ ਜਾਏ। ਪਰ ਪ੍ਰੀਤ ਉਸ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੀ ਤੇ ਉਹ ਕਹਿੰਦੀ ਹੈ ਕਿ ਵਿੱਕੀ, ਤੂੰ ਬਿਲਕੁਲ ਝੂਠ ਬੋਲ ਰਿਹਾ ਹੈ, ਤੂੰ ਹੀ ਸਾਰਾ ਕੁਝ ਕੀਤਾ ਹੈ, ਸਾਨੂੰ ਸਭ ਕੁਝ ਪਤਾ ਲੱਗ ਗਿਆ ਹੈ। ਤੇ ਵਿੱਕੀ ਉਸ ਨਾਲ ਲੜਨ ਲੱਗ ਜਾਂਦਾ ਹੈ ਤੇ ਮੰਮੀ ਵੀ ਵਿੱਕੀ ਦਾ ਸਾਥ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੂੰ ਹੁਣ ਮੁੰਡੇ ਦੇ ਪਿੱਛੇ ਨਾ ਪੈ ਜਾ, ਜੇ ਉਹ ਕਹਿ ਰਿਹਾ ਹੈ ਕਿ ਗਲਤੀ ਉਸਨੇ ਨਹੀਂ ਕੀਤੀ, ਉਸਦੇ ਦੋਸਤ ਨੇ ਕੀਤੀ ਹੈ, ਪੁਲਿਸ ਤਾਂ ਖਾਮਖਾਹ ਇਹਨੂੰ ਫਸਾਉਣ ਵਿੱਚ ਲੱਗੀ ਹੋਈ ਹੈ। ਤੇ ਵਿੱਕੀ ਸੋਚਦਾ ਹੈ ਕਿ ਮੰਮੀ ਨੂੰ ਤਾਂ ਮੈਂ ਆਪਣੇ ਗੱਲਾਂ ਵਿੱਚ ਲੈ ਲਿਆ ਹੈ, ਪਰ ਪ੍ਰੀਤ ਨੂੰ ਲੈਣਾ ਬਹੁਤ ਔਖਾ ਹੈ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰੀਤ ਨੂੰ ਵੀ ਆਪਣੀਆਂ ਗੱਲਾਂ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਪਰ ਪ੍ਰੀਤ ਉਸਦੀ ਇੱਕ ਵੀ ਗੱਲ ਨਹੀਂ ਮੰਨਦੀ। ਤੇ ਅਚਾਨਕ ਹੀ ਪਿੰਡ ਵਿੱਚੋਂ ਇੱਕ ਬੰਦਾ ਥਾਣੇ ਜਾ ਕੇ ਦੱਸ ਦਿੰਦਾ ਹੈ ਕਿ ਵਿੱਕੀ ਘਰ ਆਇਆ ਹੋਇਆ ਹੈ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਤੇ ਉਹ 2 ਮਿੰਟਾਂ ਵਿੱਚ ਆਪਣੀ ਗੱਡੀ ਕੱਢਦੀ ਹੈ ਤੇ ਵਿੱਕੀ ਦੇ ਘਰ ਪਹੁੰਚਦੇ ਹਨ। ਜਦੋਂ ਗੇਟ ਤੇ ਪੁਲਿਸ ਵਾਲੇ ਪਹੁੰਚਦੇ ਹਨ ਤਾਂ ਮੰਮੀ ਤੇ ਪ੍ਰੀਤ ਡਰ ਜਾਂਦੇ ਹਨ ਕਿ ਪੁਲਿਸ ਦੁਬਾਰਾ ਆ ਗਈ ਹੈ। ਪੁਲਿਸ ਨੇ ਦਰਵਾਜ਼ਾ ਖੜਕਾਇਆ ਤੇ ਅੰਦਰ ਗਈ। ਜਦੋਂ ਉਹਨਾਂ ਨੇ ਦੇਖਿਆ ਕਿ ਹਾਂ, ਉਹਨਾਂ ਨੇ ਪੁੱਛਿਆ ਕਿ ਹਾਂ, ਵਿੱਕੀ ਕਿੱਥੇ ਹੈ? ਤੇ ਮੰਮੀ ਤਾਂ ਸਾਫ਼ ਮੁੱਕਰ ਗਏ, ਪਰ ਪ੍ਰੀਤ ਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਮੰਮੀ ਝੂਠ ਬੋਲ ਰਹੀ ਹੈ। ਪੁਲਿਸ ਨੇ ਪ੍ਰੀਤ ਨੂੰ ਪੁੱਛਿਆ ਕਿ ਵਿੱਕੀ ਕਿੱਥੇ ਹੈ ਤੇ ਪ੍ਰੀਤ ਨੇ ਦੱਸ ਦਿੱਤਾ। ਤੇ ਹੁਣ ਅਗਲੀ ਵੀਡੀਓ 'ਚ ਦੇਖਾਂਗੇ ਕੀ ਬਣਦਾ।